Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। Rajvir Jawanda ਮਾਮਲੇ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। Rajvir Jawanda ਨੂੰ ਇਨਸਾਫ ਦਿਵਾਉਣ ਦੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਬੀਤੇ ਕੱਲ ਵੇਖਿਆ ਤੁਸੀਂ, ਉਸ ਤੋਂ ਪਹਿਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਦੇ ਵੱਲੋਂ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਸੀ ਕਿ ਅਵਾਰਾ ਘੁੰਮਦੇ ਪਸ਼ੂ ਜਿਹੜੇ ਨੇ, ਇਹਨਾਂ ਦੇ ਉੱਪਰ ਕਿਸੇ ਤਰੀਕੇ ਦੀ ਲਾਮਬੰਦੀ ਕਿਉਂ ਨਹੀਂ ਹੁੰਦੀ, ਕਾਰਵਾਈਆਂ ਕਿਉਂ ਨਹੀਂ ਹੁੰਦੀਆਂ। ਇਹ ਸਾਰੀਆਂ ਸਥਿਤੀਆਂ ਲਗਾਤਾਰ ਵੱਡੇ ਸਵਾਲ ਖੜੇ ਕਰ ਰਹੀਆਂ ਸੀ। ਸੋ ਹੁਣ ਇਸ ਨੂੰ ਲੈ ਕੇ ਪਟੀਸ਼ਨ ਇੱਕ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਪਹੁੰਚਦੀ ਹੋਈ ਹੈ। ਉਸ ਪਟੀਸ਼ਨ ਦੇ ਉੱਪਰ ਅੱਜ ਸੁਣਵਾਈ ਹੋਵੇਗੀ। ਇਹ ਪਟੀਸ਼ਨ ਦੇ ਵਿੱਚ ਕੀ ਕੁਝ ਖਾਸ ਹੈ, ਕਿਸ ਤਰੀਕੇ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ Rajvir Jawanda ਨੂੰ ਲੈ ਕੇ, ਕੀ ਕੁਝ ਸਥਿਤੀਆਂ ਜਿਹੜੀਆਂ ਨੇ ਉਹਨਾਂ ਦੇ ਜਾਣ ਤੋਂ ਬਾਅਦ ਸੁਧਰ ਸਕਦੀਆਂ ਨੇ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਖਾਸ ਰਿਪੋਰਟ ਦੇ ਵਿੱਚ, ਇਸ ਖਬਰ ਦੇ ਵਿੱਚ ਸਾਂਝੀ ਕੀਤੀ ਜਾਏਗੀ। ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਅਪੀਲ ਕਰ ਦੇਣਾ ਚਾਹੁੰਦੇ ਹਾਂ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਸਾਂਝਾ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਪੁਖਤਾ ਜਾਣਕਾਰੀਆਂ ਭਰਪੂਰ ਇਹ ਰਿਪੋਰਟ ਪਹੁੰਚਦੀ ਹੋ ਸਕੇ। Rajvir Jawanda ਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਜਾਣਾ ਹਰੇਕ ਉਸ ਅੱਖ ਨੂੰ ਨਮ ਕਰ ਗਿਆ ਜਿਹੜਾ ਉਹਨਾਂ ਦੀ ਗਾਇਕੀ ਨੂੰ ਪਸੰਦ ਕਰਦਾ ਸੀ, ਉਹਨਾਂ ਦੇ ਸਮਾਜ ਦੇ ਵਿੱਚ ਵਿਚਰਨ ਨੂੰ ਪਸੰਦ ਕਰਦਾ ਸੀ। ਬੀਤੇ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹੈ। ਉੱਥੇ ਪਹੁੰਚੇ ਹੋਏ ਕਲਾਕਾਰਾਂ ਦੇ ਵੱਲੋਂ ਵੀ ਇਸ ਗੱਲ ਦੇ ਉੱਪਰ ਕਿੰਤੂ ਤੇ ਪਰੰਤੂ ਕੀਤੇ ਗਏ। ਉਹ ਕਹਿੰਦੇ ਕਿ ਭਾਈ ਅਸੀਂ ਗਊ ਸੈਸ ਦਿੰਦੇ ਹਾਂ, ਅਸੀਂ ਆਪਣੇ ਟੈਕਸ ਜਿਹੜੇ ਨੇ ਭਾਰੀ ਭਰਕਮ ਰਕਮ ਦੇ ਰੂਪ ਦੇ ਵਿੱਚ ਸਰਕਾਰ ਨੂੰ ਅਦਾ ਕਰਦੇ ਹਾਂ, ਪਰ ਉਸ ਦਾ ਕੱਢਣ ਪਾਉਣ ਨੂੰ ਕੀ ਹੁੰਦਾ ਹੈ, ਉਸ ਦੀ ਲਾਮਬੰਦੀ ਕੀ ਹੁੰਦੀ ਹੈ? ਅਵਾਰਾ ਪਸ਼ੂ ਉਸੇ ਤਰੀਕੇ ਦੇ ਨਾਲ ਸੜਕਾਂ ਦੇ ਉੱਪਰ ਘੁੰਮਦੇ ਤੇ ਇਸੇ ਤਰੀਕੇ ਢੁੱਡਾਂ ਮਾਰ ਕੇ ਬਹੁਤ ਸਾਰੇ ਲੋਕਾਂ ਨੂੰ ਮੌਤ ਦੀ ਗੋਦ ਦੇ ਵਿੱਚ ਸੁਲਾਉਂਦੇ ਨਜ਼ਰ ਆਉਂਦੇ ਨੇ। ਇਸੇ ਕਾਰਵਾਈ ਦਾ ਸ਼ਿਕਾਰ Rajvir Jawanda ਵੀ ਹੋਏ। ਉਹਨਾਂ ਦੇ ਨਾਲ ਟੱਕਰ ਜਿਹੜੀ ਹੈ ਇੱਕ ਢੱਠੇ ਦੀ ਹੁੰਦੀ ਹੈ, ਜਿਹੜਾ ਕਿ ਆਪਸ ਦੇ ਵਿੱਚ ਦੋ ਢੱਠੇ ਲੜ ਰਹੇ ਸੀ ਤੇ ਉਹਨਾਂ ਦਾ Rajvir Jawanda ਦੇ ਮੋਟਰਸਾਈਕਲ ਦੇ ਨਾਲ ਟਕਰਾਅ ਹੋ ਜਾਂਦਾ, ਜਿਸ ਤੋਂ ਬਾਅਦ Rajvir Jawanda ਦੇ ਗੰਭੀਰ ਰੂਪ ਦੇ ਵਿੱਚ ਸੱਟਾਂ ਵੱਜਦੀਆਂ ਨੇ ਤੇ ਸੱਟਾਂ ਇੰਨੀਆਂ ਗੰਭੀਰ ਵੱਜਦੀਆਂ ਨੇ ਕਿ ਉਸ ਤੋਂ ਬਾਅਦ Rajvir Jawanda ਦੀ ਜਾਂਦੀ ਜਾਹ ਹੋ ਜਾਂਦੀ ਹੈ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਸੋ ਹੁਣ ਹਿਮਾਚਲ ਦੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਜਿਹੜੀ ਆ ਮੂਵ ਕੀਤੀ ਗਈ ਹੈ। ਪਟੀਸ਼ਨ ਜਿਹੜੀ ਆ ਸਮਾਜ ਸੇਵੀ ਤੇ ਐਡਵੋਕੇਟ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਪਟੀਸ਼ਨ ਜਿਹੜੀ ਆ ਪਾਈ ਗਈ ਹੈ ਤੇ ਇਸ ਪਟੀਸ਼ਨ ਦੇ ਵਿੱਚ ਸਰਕਾਰ ਦੇ ਵੱਲੋਂ ਵਸੂਲੇ ਜਾ ਰਹੇ ਗਊ ਸੈਸ ਦੇ ਬਾਰੇ ਜਾਣਕਾਰੀਆਂ ਮੰਗੀਆਂ ਗਈਆਂ ਨੇ। ਸਵਾਲਾਂ ਦੇ ਘੇਰੇ ਦੇ ਵਿੱਚ ਗਊ ਸੈਸ ਨੂੰ ਲਿਆਂਦਾ ਗਿਆ। ਹਾਲਾਂਕਿ ਵੱਖ-ਵੱਖ ਤਰੀਕੇ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਨੇ ਇਸ ਮਸਲੇ ਮਾਮਲੇ ਦੇ ਨਾਲ ਵੀ ਜੁੜੀਆਂ ਨੇ। ਇਸ ਮਸਲੇ ਮਾਮਲੇ ਦੇ ਉੱਪਰ ਜਦੋਂ ਗੱਲਬਾਤ ਹੁੰਦੀ ਹੈ ਤਾਂ ਬਹੁਤ ਸਾਰੀਆਂ ਧਾਰਮਿਕ ਭਾਵਨਾਵਾਂ ਭੜਕਣ ਵਾਲੇ ਪਾਸੇ ਨੂੰ ਜਾਂਦੀਆਂ ਨੇ। ਬਹੁਤ ਸਾਰੇ ਲੋਕ ਕਿੰਤੂ ਪਰੰਤੂ ਕਰਦੇ ਨੇ, ਇਸ ਤਰੀਕੇ ਨਹੀਂ ਹੋਣਾ ਚਾਹੀਦਾ। ਪਰ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ Rajvir Jawanda ਦੇ ਲਈ ਲੋਕਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਗਈਆਂ, ਅਰਜ਼ੋਈਆਂ ਕੀਤੀਆਂ ਗਈਆਂ, ਪਰ ਨਾਲ ਦੀ ਨਾਲ ਵੱਡਾ ਸਵਾਲ ਇਹ ਹੈ ਕਿ ਅਰਦਾਸਾਂ ਦੇ ਨਾਲ ਸਰ ਜਾਵੇਗਾ? Rajvir Jawanda ਇੱਕ ਨਾਮੀ ਖਾਮੀ ਹਸਤੀ ਸੀ, ਤਾਂ ਕਰਕੇ ਉਹਨਾਂ ਦਾ ਕੇਸ ਐਡੇ ਵੱਡੇ ਪੱਧਰ ਦੇ ਉੱਪਰ ਹਾਈਲਾਈਟ ਹੋਇਆ। ਪਰ ਕੀ Rajvir Jawanda ਦਾ ਇਸ ਤਰੀਕੇ ਦੇ ਨਾਲ ਇਸ ਜਹਾਨ ਦੇ ਵਿੱਚੋਂ ਚਲੇ ਜਾਣਾ ਕੀ ਇਸ ਗੱਲ ਨੂੰ ਨਹੀਂ ਬਿਆਨਦਾ ਕਿ ਇਸ ਤੋਂ ਬਾਅਦ ਕੋਈ Rajvir Jawanda ਇਸ ਤਰੀਕੇ ਦੇ ਹਾਦਸੇ ਦਾ ਸ਼ਿਕਾਰ ਨਾ ਹੋਵੇ? ਕਿਉਂਕਿ ਬਹੁਤ ਸਾਰੀਆਂ ਸਥਿਤੀਆਂ ਦੇ ਨਾਲ ਇਸੇ ਤਰੀਕੇ ਦੀਆਂ ਦੁਰਘਟਨਾਵਾਂ ਦੇ ਨਾਲ ਸ਼ਿਕਾਰ ਹੋ ਕੇ ਲੋਕ ਹਸਪਤਾਲਾਂ ਦੇ ਮੰਜਿਆਂ ਦੇ ਉੱਪਰ ਪਏ ਨੇ।
ਜ਼ਿੰਦਗੀ ਤੇ ਮੌਤ ਦੀ ਲੜਾਈ ਦੇ ਵਿੱਚ ਜਦੋਜਹਿਦ ਕਰ ਰਹੇ ਨੇ। ਲਗਾਤਾਰ ਲੋਕਾਂ ਦੇ ਨਾਲ ਅਜਿਹੇ ਹਾਦਸੇ ਵਾਪਰਦੇ ਨੇ ਜਿੱਥੇ ਗੱਡੀਆਂ ਦੇ ਸਾਹਮਣੇ ਪਸ਼ੂਆਂ ਦਾ, ਅਵਾਰਾ ਪਸ਼ੂਆਂ ਦਾ ਆ ਜਾਣਾ ਹੋ ਜਾਂਦਾ ਹੈ। ਅਵਾਰਾ ਪਸ਼ੂਆਂ ਦੇ ਵੱਲੋਂ ਮੋਟਰਸਾਈਕਲ ਸਵਾਰਾਂ ਨੂੰ ਕਿਸ ਤਰੀਕੇ ਦੇ ਨਾਲ ਸੁੱਟ ਦਿੱਤਾ ਜਾਂਦਾ ਹੈ, ਕਿਸ ਤਰੀਕੇ ਗੰਭੀਰ ਸੱਟਾਂ ਉਹਨਾਂ ਦੇ ਵੱਜ ਜਾਂਦੀਆਂ ਨੇ ਤੇ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਦੀ ਤਰ੍ਹਾਂ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਇਹਨਾਂ ਅਵਾਰਾ ਪਸ਼ੂਆਂ ਦਾ ਖੌਫ ਜਿਹੜਾ ਹੈ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ। ਸੜਕਾਂ ਦੇ ਉੱਪਰ, ਗਲੀਆਂ ਦੇ ਵਿੱਚ ਇਹਨਾਂ ਅਵਾਰਾ ਪਸ਼ੂਆਂ ਦੇ ਵੱਲੋਂ ਕਿਵੇਂ ਕਹਿਰ ਵਰਸਾਇਆ ਜਾਂਦਾ ਹੈ, ਇਹ ਸਾਰੇ ਸਵਾਲ ਜਿਹੜੇ ਨੇ ਅੱਜ ਹਿਮਾਚਲ ਪ੍ਰਦੇਸ਼ ਦੀ ਹਾਈ ਕੋਰਟ ਦੇ ਵਿੱਚ ਸ਼ਿਮਲਾ ਵਿਖੇ ਚੁੱਕੇ ਜਾਣਗੇ। ਇਸ ਪਟੀਸ਼ਨ ਦੇ ਵਿੱਚ ਸੁਣਵਾਈ ਦੇ ਵਿੱਚ ਕੀ ਕੁਝ ਖਾਸਮ ਖਾਸ ਰਹਿੰਦਾ ਹੈ, ਕਿਹੜੇ ਵੱਡੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਸਰਕਾਰ ਵਾਲੇ ਪੱਖ ਤੋਂ ਦਿੱਤੇ ਜਾਂਦੇ ਨੇ, ਸਰਕਾਰ ਕੀ ਕੁਝ ਇਸ ਨੂੰ ਗੋਲਮੋਲ ਕਰਕੇ ਪੇਸ਼ ਕਰਦੀ ਹੈ ਜਾਂ ਫਿਰ ਸਟੀਕਤਾ ਦੇ ਨਾਲ ਇਸ ਕੇਸ ਦੀ ਗੰਭੀਰਤਾ ਨੂੰ ਸਾਹਮਣੇ ਰੱਖਦਿਆਂ ਹੋਇਆਂ, ਪ੍ਰਮੁੱਖ ਰੱਖਦਿਆਂ ਹੋਇਆਂ ਇੱਕ ਵੱਡੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਹਾਲਾਂਕਿ ਇਹ ਵੀ ਗੱਲ ਮੁਮਕਿਨ ਨਹੀਂ ਕਿ ਇੱਕਦਮ ਦੇ ਨਾਲ ਅਵਾਰਾ ਘੁੰਮਦੇ ਪਸ਼ੂਆਂ ਨੂੰ ਇੱਕਦਮ ਸੜਕਾਂ ਦੇ ਉੱਪਰੋਂ ਪਾਸੇ ਕਰ ਦਿੱਤਾ ਜਾਵੇ, ਪਰ ਗਊਸ਼ਾਲਾ ਜਿਹੜੀਆਂ ਬਣੀਆਂ ਨੇ, ਵੱਖ-ਵੱਖ ਤਰੀਕੇ ਦੀਆਂ ਹੋਰ ਪ੍ਰਣਾਲੀਆਂ ਜਿਹੜੀਆਂ ਬਣੀਆਂ ਨੇ, ਜਿਨ੍ਹਾਂ ਦੇ ਨਾਲ ਇਹਨਾਂ ਦੀ ਲਾਮਬੰਦੀ ਕੀਤੀ ਜਾ ਸਕਦੀ ਹੈ, ਇਹਨਾਂ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਇਹ ਸਾਰੀਆਂ ਚੀਜ਼ਾਂ ਲਗਾਤਾਰ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਬੀਤੇ ਕੱਲ ਵੱਖ-ਵੱਖ ਕਲਾਕਾਰਾਂ ਦੇ ਵੱਲੋਂ Rajvir Jawanda ਦੇ ਅੰਤਿਮ ਸੰਸਕਾਰ ਦੇ ਉੱਪਰ ਚੁੱਕੇ ਗਏ ਸਵਾਲ ਜਿਹੜੇ ਨੇ, ਉਹਨਾਂ ਸਵਾਲਾਂ ਦੇ ਜਵਾਬ ਹੋ ਸਕਦਾ ਹੈ ਅੱਜ ਦੀ ਇਸ ਪਾਈ ਗਈ ਪਟੀਸ਼ਨ ਦੀ ਹੋਣ ਵਾਲੀ ਸੁਣਵਾਈ ਦੇ ਵਿੱਚ ਜ਼ਰੂਰ ਮਿਲਦੇ ਹੋ ਜਾਣ। ਨਾਲ ਦੀ ਨਾਲ ਤੁਹਾਨੂੰ ਪਤਾ ਹੋਵੇਗਾ ਕਿ ਜਿਸ ਦਿਨ Rajvir Jawanda 2 ਦਿਨ ਪਹਿਲਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ ਤੇ ਉੱਥੇ ਫੋਰਟਿਸ ਮੋਹਾਲੀ ਦੇ ਬਾਹਰ ਇੱਕ ਸ਼ਖਸ ਦੇ ਵੱਲੋਂ ਤਿੱਖੇ ਤੇਜ਼ ਤਰਾਰ ਤਰੀਕੇ ਦੇ ਨਾਲ ਕੁਝ ਸਵਾਲ ਚੁੱਕੇ ਗਏ ਸੀ। ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਪਰ ਕਿੰਤੂ ਕੀਤਾ ਗਿਆ ਕਿ ਇਸ ਗਊ ਸੈਸ ਲਏ ਜਾਣ ਤੋਂ ਬਾਅਦ ਵੀ ਜੇਕਰ ਸਾਡੇ ਨੌਜਵਾਨ, ਜੇਕਰ ਸਾਡੇ ਪੰਜਾਬੀ ਜਾਂ ਫਿਰ ਇਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਵਿਚਰਦੇ ਲੋਕ ਇਸੇ ਤਰੀਕੇ ਦੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਰਹਿਣਗੇ ਤਾਂ ਫਿਰ ਜਵਾਬਦੇਹੀ ਕਿਹਦੀ ਹੈ, ਆਨਸਰੇਬਲ ਕੌਣ ਹੈ, ਕਿਹਦੇ ਵੱਲੋਂ ਜਵਾਬ ਦਿੱਤਾ ਜਾਣਾ? ਇਹ ਸਾਰੀਆਂ ਚੀਜ਼ਾਂ ਲਗਾਤਾਰ ਚਰਚਾ ਦਾ ਵਿਸ਼ਾ ਬਣੀਆਂ ਪਈਆਂ ਸੀ। ਪਰ ਹੁਣ ਆਸ ਇੱਕ ਲੱਗ ਰਹੀ ਹੈ ਕਿ Rajvir Jawanda ਦਾ ਇਸ ਤਰੀਕੇ ਦੇ ਨਾਲ ਇਸ ਫਾਨੀ ਸੰਸਾਰ ਦੇ ਵਿੱਚੋਂ ਜਾਣਾ ਕਿਤੇ ਨਾ ਕਿਤੇ ਉਸ ਤਰੀਕੇ ਦੇ ਨਾਲ ਗੁੰਮ ਨਹੀਂ ਹੋਏਗਾ। ਇਸ ਜਾਣ ਤੋਂ ਬਾਅਦ ਬਹੁਤ ਸਾਰੇ ਰਾਜਵੀਰ ਜਵੰਦੇ ਬਚਾ ਲਏ ਜਾਣ, ਇਸ ਦੀਆਂ ਕੋਸ਼ਿਸ਼ਾਂ ਅੱਜ ਦੀ ਪਾਈ ਗਈ ਪਟੀਸ਼ਨ ਦੇ ਵਿੱਚ ਪੁੱਛੇ ਗਏ ਸਵਾਲਾਂ ਦੇ ਜਵਾਬ ਦੇ ਵਿੱਚੋਂ ਹੋ ਸਕਦਾ ਹੈ ਜਵਾਬਾਂ ਦੇ ਰੂਪ ਦੇ ਵਿੱਚ ਮਿਲਦੇ ਦਿਖਾਈ ਦੇਣ। ਬਾਕੀ ਇਸ ਵੱਡੀ ਕਾਰਵਾਈ ਦੇ ਵਿੱਚ ਹੁਣ ਵੇਖਣਾ ਹੋਵੇਗਾ ਕਿ ਕੁਝ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ ਨੇ, ਕੀ ਜਵਾਬ ਦਿੱਤੇ ਜਾਂਦੇ ਨੇ। ਪੈਨੀ ਨਜ਼ਰ ਰਹੇਗੀ। ਵੱਖ-ਵੱਖ ਤਰੀਕੇ ਦੇ ਨਾਲ ਹਰੇਕ ਉਹ ਅਪਡੇਟ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ ਜਿਹੜੀ ਤੁਹਾਡੇ ਤੱਕ ਪਹੁੰਚਣੀ ਲਾਜ਼ਮੀ ਹੈ। Rajvir Jawanda ਮਾਮਲੇ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ ਤੇ ਇਸ ਕਾਰਵਾਈ ਨੂੰ ਲੈ ਕੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ ਕਿ ਇਸ ਤਰੀਕੇ ਸੜਕਾਂ ਦੇ ਉੱਪਰ ਘੁੰਮਦੇ ਅਵਾਰਾ ਪਸ਼ੂ ਜਿਹੜੇ ਨੇ, ਉਹਨਾਂ ਅਵਾਰਾ ਪਸ਼ੂਆਂ ਦੇ ਵੱਲੋਂ ਏਦਾਂ ਲੋਕਾਂ ਨੂੰ ਸੱਟਾਂ ਫੇਟਾਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਤਾਂ ਫਿਰ ਇਸ ਨੂੰ ਇੱਕ ਹਾਦਸਾ ਮੰਨਿਆ ਜਾਵੇ ਜਾਂ ਫਿਰ ਸਰਕਾਰ ਦੀ ਅਣਗਹਿਲੀ ਮੰਨਿਆ ਜਾਵੇ, ਸਰਕਾਰ ਦੇ ਵੱਲੋਂ ਇਸ ਨੂੰ ਘੇਸਲੇਪਨ ਦੇ ਵਿੱਚ ਲੈ ਕੇ ਕਿਸੇ ਨਾ ਕਿਸੇ ਤਰੀਕੇ ਲੋਕਾਂ ਨੂੰ ਮਰਨ ਦੇ ਲਈ ਸੜਕਾਂ ਦੇ ਉੱਪਰ ਮਜਬੂਰ ਕੀਤਾ ਜਾਂਦਾ ਹੈ? ਸੈਸ ਟੈਕਸ ਕਿਉਂ ਲਏ ਜਾਂਦੇ ਨੇ? ਕਿਉਂਕਿ ਲੋਕਾਂ ਦੀ ਬਿਹਤਰੀ ਦੇ ਲਈ ਕੋਈ ਰਣਨੀਤੀ ਬਣਾਈ ਜਾਵੇ, ਕਿਸੇ ਤਰੀਕੇ ਦੇ ਨਾਲ ਕੋਈ ਲਾਮਬੰਦੀ ਕੀਤੀ ਜਾਵੇ। ਨਾ ਤਾਂ ਲਾਮਬੰਦੀ ਹੈ, ਸੜਕਾਂ ਦੇ ਉੱਪਰ ਉਸੇ ਤਰੀਕੇ ਦੇ ਨਾਲ ਅਵਾਰਾ ਪਸ਼ੂ ਘੁੰਮਦੇ ਨਜ਼ਰ ਆ ਰਹੇ ਨੇ। ਹੋਰ ਪਤਾ ਨਹੀਂ ਕਿੰਨੇ ਰਾਜਵੀਰ ਜਵੰਦੇ ਇਸੇ ਤਰੀਕੇ ਦੇ ਨਾਲ ਸੜਕਾਂ ਦੇ ਉੱਪਰ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋਣਗੇ ਤੇ ਉਹਨਾਂ ਦੀਆਂ ਮਾਵਾਂ ਵੀ ਰੋਂਦੀਆਂ ਕੁਰਲਾਉਂਦੀਆਂ ਇਸੇ ਤਰੀਕੇ ਵਿਰਲਾਪ ਕਰਦੀਆਂ ਨਜ਼ਰ ਆਉਣਗੀਆਂ, ਜਿਸ ਤਰੀਕੇ ਬੀਤੇ ਕੱਲ ਅੱਖਾਂ ਦੇ ਵਿੱਚੋਂ ਖੂਨ ਦੇ ਹੰਝੂ ਰੋਂਦੀ Rajvir Jawanda ਦੀ ਮਾਂ ਦਿਖਾਈ ਦੇ ਰਹੀ ਸੀ। ਸੋ ਹੁਣ ਇਸ ਪਾਈ ਪਟੀਸ਼ਨ ਤੋਂ ਆਸ ਇੱਕ ਜ਼ਰੂਰ ਬੱਝਦੀ ਹੈ। ਇਸ ਆਸ ਦੇ ਵਿੱਚ ਕਿੰਨੀ ਕੁ ਭਰਪੂਰਤਾ ਆਉਂਦੀ ਹੈ, ਇਹ ਆਉਣ ਵਾਲਾ ਸਮਾਂ ਬਿਆਨ ਦੇਗਾ। ਬਹਰਹਾਲ ਇਸ ਖਬਰ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਕਾਰੀਆਂ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।